ਬਾਈ ਜੀ, ਮੇਰਾ ਨਾਮ ਗੁਰਤੇਜ ਸਿੰਘ, ਪਿਤਾ ਦਾ ਨਾਮ ਸਰਦਾਰ ਕੌਰ ਸਿੰਘ, ਪਿੰਡ ਦੂਲੋਵਾਲ, ਜ਼ਿਲ੍ਹਾ ਮਾਨਸਾ। ਅਸੀਂ ਪਿਛਲਾ ਸਾਲ ਤੋਂ ਦੂਜੇ ਸਾਲ ਚ ਆਏ ਸੀ। ਫਗਵਾੜਾ ਗੁੱਡ ਗਰੋ ਕ੍ਰੌਪਿੰਗ ਸਿਸਟਮ ਦੀ ਵਿਧੀ ਨਾਲ ਅਸੀਂ ਗੰਨੇ ਦੀ ਖੇਤੀ ਕਰਦੇ ਹਾਂ। ਗੰਨੇ ਦੇ ਵਿੱਚ ਬਾਈ ਅਸੀਂ ਸਰੋਂ ਦੀ ਫਸਲ ਲਾਈ ਹੋਈ ਸੀ, ਜੋ ਕਿ ਬਹੁਤ ਚੰਗੀ ਫਸਲ ਹੈ। ਅੱਜ ਅਸੀਂ ਕਟਾਈ ਕਰ ਰਹੇ ਹਾਂ। ਕੁੱਲ 10 ਗ੍ਰਾਮ ਸਰੋਂ ਦਾ ਬੀਜ ਪੈਂਦਾ ਇਹਦਾ, 1250 ਇੱਕ ਕਿੱਲੇ 'ਚ ਬੂਟਾ ਲੱਗਦਾ ਹੈ। ਬਹੁਤ ਹੀ ਚੰਗੀ ਖੇਤੀ ਹੈ। ਇਸ ਲੋਟ ਬਾਈ ਤੁਸੀਂ ਬੈੱਡਾਂ ਤੇ ਲਾਓਗੇ, ਗੰਨਾ ਲਾਓ, ਸਰੋਂ ਲਾਓ, ਛੋਲੇ ਲਾਓ, ਤੁਹਾਨੂੰ ਕੋਈ ਵੀ ਰੇਹ ਦੀ ਜਾਂ ਡੀਏਪੀ ਜਾਂ ਯੂਰੀਆ ਦੀ ਪਾਉਣ ਦੀ ਲੋੜ ਨਹੀਂ ਪੈਂਦੀ। ਤੁਸੀਂ ਦੇਖੋ ਆ ਕਿੱਡਾ ਭਾਰੀ ਬੂਟਾ ਹੈ, ਇਹ ਇੱਕ ਬੂਟਾ ਹੈ ਸਰੋਂ ਦਾ। ਬਹੁਤ ਜ਼ਿਆਦਾ ਫੈਲਰਦੀ ਹੈ ਬਾਈ ਸਰੋਂ ਇਹ, ਬਹੁਤ ਹੀ ਚੰਗਾ ਝਾੜ ਦਿੰਦੀ ਹੈ ਤੇ ਪਾਣੀ ਬਹੁਤ ਘੱਟ ਹੋਊ, ਵੱਡੀ ਬਚਤ ਆ ਪਾਣੀ ਦੀ। ਡਾਕਟਰ ਚਿਮਨ ਲਾਲ ਤੇ ਡਾਕਟਰ ਅਵਤਾਰ ਸਿੰਘ ਫਗਵਾੜਾ ਦਾ ਬਹੁਤ ਵੱਡਾ ਉਪਰਾਲਾ ਇਹ ਬਾਈ, ਉਹ ਸਾਨੂੰ ਕਿਸਾਨਾਂ ਨੂੰ ਸਿੱਧੀ ਸੇਧ ਦੇ ਰਹੇ ਨੇ। ਇਹ ਤਕਨੀਕ ਨਾਲ ਅਪਣਾਈਏ, ਆਪਾਂ ਵੱਧ ਤੋਂ ਵੱਧ ਖੇਤੀ ਕਰੀਏ। ਧੰਨਵਾਦ ਜੀ।